ਕੋਈ ਨਹੀਂ ਜਿਹਾ ਕੋਈ ਬੱਕਰੀ
ਉਹਦਾ ਭਾਈ ਹੁਣ ਤੇਰੇ ਸਾਹਮਣੇ ਹੀ ਹੈ, ਜੇ ਤੈਨੂੰ ਦੀਂਦੀ ਹੈ ਕਿ ਨਹੀਂ।
ਇਹਦਾ ਹੁਣ
ਉਹ ਕਿਹੜਾ ਹੁਣ ਜੇ ਦੇਸੀ ਹੈ ਪਰਦੇਸੀ ਕਰ ਦੂਗਾ।
ਨਾ ਇਹ ਸਾਫ ਹੋਵੇ ਨਾ ਇਹ।
ਹਾਂ, ਜੇ ਤੈਨੇ ਲੈਣੀ ਹੈ ਤਾਂ ਛੇੜੀਏ। ਕਿੰਨੇ ਮੰਗੇ ਨੇ ਬਈ?
16 ਜੀ।
16 ਵੱਧ ਮੰਗ ਲੈ ਯਾਰ।
ਅਮੀਰ ਨੇ ਪਹਿਲਾਂ 20 ਨਾ ਕਹਿਤਾ ਫਿਰ ਦੱਸੀ 16 ਸਾਨੂੰ।
ਹੈਂ? ਹਿਸਾਬ ਨਾਲ ਮੰਗ ਲੈ।
ਜਾਂ 20 ਕਹਿੰਦਾ ਫਿਰ ਫਾਇਦਾ ਕੀ ਗੱਲ ਦਾ ਕਿ ਨਹੀਂ ਵੀ?
ਤੂੰ ਤਾਂ ਹਿਸਾਬ ਨਾਲ ਮੰਗ ਲੈ।
ਪਹਿਲੀ 16 ਕਹਿਤਾ, ਹਿਸਾਬ ਨਾਲ ਹੀ ਮੰਗਿਆ।
ਹਿਸਾਬ ਨਾਲ ਮੰਗਿਆ।
ਲੈ, ਮੈਂ ਤਾਂ ਆਪ ਹਿਸਾਬ ਨਾਲ ਹੀ ਮੰਗਿਆ, ਤੁਸੀਂ ਦੱਸੋ।
ਨਾ ਤਾਂ ਦੇਖੀ ਹੈ।
ਨਾ
ਨਾ ਤਾਂ ਦੇਖੀ ਹੈ।
ਬੁੜਾ ਕਿੱਥੇ ਹੈਗਾ? ਬੁੜਾ ਦਾ ਗਾਲਾਂ ਹੀ ਕੱਢੂ।
ਓਏ।
ਹਾਂ।
ਚੱਲ ਬੱਕਰੀ ਥੋੜੀ ਜੀ
ਦੇਖਾਂ ਚ ਪੈਂਦੀ ਹੈ।
ਆ ਗਿਆ, ਇੱਧਰ ਆ, ਇੱਥੇ ਆ ਜਾ ਮੈਦਾਨ 'ਚ, ਇੱਧਰ ਇੱਥੇ ਹੀ।
ਥੋੜਾ ਪਤਾ ਲੱਗ ਹੁਣ ਬੰਦ
ਮੂਹਰੇ ਹੋ ਜਾ।
ਦੇ ਬੱਕਰੀ ਬੋਣੀ ਪਾ ਯਾਰ।
ਰਾਜੂ ਕਰ ਗੱਲ, ਇੱਧਰ ਆ ਗਿਆ ਸਰਦਾਰ।
ਇਹ ਐ ਮੌਕਾ ਹੁੰਦਾ ਕੋਈ ਯਾਰ।
ਕਹੇ ਤਾਂ ਆਪਾਂ 16 ਮੰਗਿਆ।
ਯਾਰ, ਬਾਲੇ ਮੰਗਦੇ ਆ, ਬੱਕਰੀ ਥੋੜੀ ਜਿਹੀ ਛੋਟੀ ਜਿਹੀ ਹੈ।
ਤੁਹਾਨੂੰ ਪਹਿਲੀ 20 ਕਹਿਣ ਫਾਇਦਾ ਕੀ ਗੱਲ ਦਾ, ਫੇਰ ਘਟੀ ਜਾਂਦੇ।
ਨਾ ਬੱਕਾ ਬਣਾ 2 ਮਹੀਨੇ ਦੀ।
ਮੇਮਨੇ ਗੈਲ ਨੇ ਦੋਏ।
ਨਹੀਂ ਗੱਬਣ
ਦੋ ਮੇਮਣੇ ਨੇ।
ਯਾਰ ਗੱਬਣ ਗੁੱਬਣ ਚੱਲ ਕੋਈ ਨੀ, ਕਰਮਾਂ ਦੀ ਹੈ, ਨਾ ਹੋਵੇ ਚੰਗੀ ਗੱਲ ਆ।
ਪੱਠਾ ਨੇ। ਉਹ ਆਪਾਂ ਤਾਂ ਲੈ ਲਓ ਯਾਰ, ਆਪਾਂ ਨੇ ਕਿਹਾ।
ਅੱਠ ਦੇ ਦਨੇ ਆ ਯਾਰ, ਅੱਠ।
ਅੱਠ ਪਾਣਾ ਜਾਵਾਂ ਕਿਵੇਂ ਚੱਕ ਕੇ।
ਛਡਾਇਆ ਹੋਗੇ ਵੀਰੇ?
ਘਰੇ ਛਡਾਇਆ ਕੋਈ ਨਾ ਮਾਰਦੇ ਰਾਰੂ।
ਕੀ ਹੋਇਆ ਮੰਗ ਲੈ ਕੇ ਉਹ ਤਾਂ 20 ਬੱਟੇਗਾ ਫਿਰ ਕਿਹੜਾ ਉਹ ਕਰੇਗਾ
ਹੈਂ?
ਜਾਂ ਬਈ ਗੁੱਸਾ ਗੱਲਾਂ ਕੋਈ ਨਹੀਂ
ਆਪਣਾ ਵਗਦਾ ਘਰੇ ਜਾਣਾ।
ਨਾ ਨਾ, ਰੱਬ
ਹੈਗਾ।
ਜੇ 20 ਬੱਟੇਗਾ ਫਿਰ
ਲੱਗਦੀ ਗੱਲ ਕਰਨਾ ਬਾਬਾ।
ਨਹੀਂ ਹੈ,
ਹੋਰ ਇਹਦਾ
ਅੱਠ ਦੀ ਹੈ।
16 ਦੀ ਹੈ।
ਅੱਠ ਦੀ ਹੈ ਫਿਰ।
ਤੇ ਮੁੱਲ ਲਾਓ ਦੇ ਦਾਂ
ਬਾਤ ਉਹ ਬਾਕੀ ਆ ਜਾਓ ਬਾਕੀ
ਫਿਰ ਤੂੰ ਜਦਾਈ ਕਾਹਨੂੰ ਕਰਦਾ ਯਾਰ?
ਇਹਦਾ ਹੀ ਕੌਣ ਕਰਦਾ?
ਗਾਹਕ ਤਾਂ ਜੇ ਭਾਵੇਂ ਪੰਜ ਪੈਸੇ ਲਾਵੇ ਯਾਰ।
ਬਾਤ ਆਓ ਬਾਤ। ਹਾਂ ਕਰਤਾ ਹੈ।
ਗਾਹਾਂ ਕੋਈ ਤੁਸੀਂ ਭਾਵੇਂ 20,000 ਮੰਗੋ, ਗੁੱਸਾ ਗੱਲਾਂ ਕੋਈ ਨਹੀਂ ਇਹਦੇ ਵਿੱਚ।
ਹਾਂ ਮੰਗੀ ਚਲੋ ਕੋਈ ਗੱਲ ਨਹੀਂ, ਮੰਗੋ ਮੰਗੋ।
8.5 ਲੈ ਲੈ, 9 ਲੈ ਲੈ, 9.5 ਲੈ ਲੈ, 10 ਦੀ ਦੇਣੀ ਹੈ। ਚੱਲ ਕਿੱਧਰ ਚੱਲਦਾ ਹੈ?
ਮਾਲ ਮੂਲ ਲੱਗੀ ਆ।
ਹੁਣ ਤਾਂ ਨਹੀਂ ਕਸਰ ਛੱਡੀ।
ਮਾਲ ਮੂਲ ਤੋਂ ਬਾਹਰ ਹੀ ਜਾਂਦੀ ਗੱਲ।
ਉਹ ਮੇਮਣੇ ਦੀ ਬੱਕਰੀ ਹੈ ਕਿ ਇੱਕ ਨਾਗਾ ਵੀ 100 ਦੀ ਦੇ।
ਨਹੀਂ ਹੋ ਗਿਆ ਨਹੀਂ ਹੁੰਦੀ ਤੈਨੂੰ ਬਾਦੀ ਚੱਕਦਾ ਹੁੰਦੇ।
ਦੋਏ ਮਹੀਨੇ ਰੱਖ ਲੈ, 4,500 ਦੀ ਦੇ ਦੇ।
ਤੂੰ ਤੇਰੇ 4,500 ਦੀ ਨਾਲ ਹੁਣ ਦੇ ਦੇਣਾ ਕੋਈ।
ਉਹ
ਚੱਲ ਦੇਵਾਂ ਲੈ ਵੀ, ਚੱਲ ਦਿੰਨਾ ਮੈਂ।
ਹੈ,
ਤੋਰ ਗੱਡੀ ਕਰਾ। ਆਈਆਂ ਹੀ ਨਾਥੀ ਉਰੀਆਂ ਵੀ ਮੇਰੇ ਬਹੁਤ ਫਿਰਦੀਆਂ ਨੇ।
ਉਹ ਆਦਾ
ਅੱਡ ਉਹ ਅੱਡ ਜਾਂਦਾ ਮੁੰਡਾ ਚਾਰਨ।
ਉਹ ਕਾਹਨੂੰ ਰਹਿਣ ਦੇ ਬਾਬਾ, ਕਾਹਨੂੰ।
ਚੱਲ ਮੈਂ ਇੱਧਰ ਨਿਕਲ ਦੇਉ। ਨਾਲੇ ਦੁੱਧ ਵਾਲੀਆਂ ਨਾਰ ਲਾਉਂਦੀਆਂ ਬੱਕਰੀਆਂ ਗੰਡਰੀਆਂ ਲਵਾਂ, ਪਰਸੋਂ ਪਰਸੋਂ ਲੈ ਕੇ ਆਇਆ ਕੁਰੂਕਸ਼ੇਤਰ ਤੋਂ।
ਰਾਜੂ ਓਏ, ਤੇਰਾ ਨਾਂ ਕੀ ਹੈ ਬੱਬੂ ਆਪਣਾ? ਉਹ ਮਾਲ ਮਿਲ ਜੂਗਾ ਮਾਲ ਪੂਰੀ ਹੈਗਾ ਮਾਲ ਤਾਂ ਉਹ ਪੂਰੀ ਹੈਗਾ ਮਾਲ ਤਾਂ ਉਹ ਮੰਡੀ 'ਚ ਖੜਾ ਹੈ।
ਆ ਦੇਵਾਂ। ਐ ਨਹੀਂ ਇੱਕ ਨਹੀਂ, 10 12 ਦੀ ਗੱਡੀ ਭਰਾਉ। ਮੇਰੇ ਦਾ 40,000 ਬਣੂ ਸਾਲਾ ਇਕੱਠਾ ਦਸਾਂ ਦਾ।
ਬੱਕਰੀ ਦਾ
ਇਹ ਵੀ ਗੱਲ ਨਹੀਂ ਹੈਗੀ ਬਾਬਾ।
ਤੂੰ ਮਾਰ ਮੁੱਲ ਲਾ ਤੈਨੂੰ ਮਾਲ ਮੁੱਲ ਲਾ।
ਖੋਲ ਦਾਂਗੇ ਬੱਕਰੀਆਂ ਦਾ ਢਾਬਾ। ਹੈ?
ਮਾਲ ਮੁੱਲ ਲਾ ਦੇ ਦੇਣਾ ਬਾਬਾ।
ਮਾਲ ਮੁੱਲ ਇਮਾਨਦਾਰੀ ਤੋਂ। ਤੂੰ ਵੀ ਰਾਹ ਦੱਸ ਦੇ ਫਿਰ ਮੈਨੂੰ।
ਮੈਂ ਦੱਸਦਾ 16 ਦਾ ਨਾ।
ਲੈ ਲੈ, ਕੋਈ ਗੱਲ ਬਣੀ ਵੀ ਲਾਣੇਦਾਰ।
ਉਹ ਜ਼ਮੀਨ ਦਾ ਥੱਲੇ ਮੋੜ ਮਾੜਾ ਮੋਟਾ।
16 ਹੀ 16 ਕਰੀ ਜਾਂਦੇ।
ਦੇਖੀ ਜਾਂਦੀ ਹੈ
ਹੁਣ ਕੀ ਕਰੀਏ?
ਕੀ ਬਣਦਾ।
ਬਸ ਬਈ।
ਜੇ ਲੈ ਕੇ 15,000 ਦੀ ਲੈ।
ਨਾ ਉਹ ਬਾਈ, ਹਜ਼ਾਰੇ ਘਟੇਗਾ। ਲੈ ਜੀ, ਇਹ ਕੇਸ ਨਹੀਂ ਨਿਬੜਨਾ, ਚੱਕ।
ਆਪਾਂ ਤੈਨੂੰ ਪੈਸੇ ਨਹੀਂ, ਤੈਨੂੰ ਕਹਿਦਾ ਵੀ ਜੇ ਇਹੋ ਜਿਹਾ ਮਾਲ ਆ ਉਹ ਦਾ ਲੈ ਲੈ।
ਪਕਾਈ ਦਾ ਕੋਈ ਫਾਇਦਾ ਯਾਰ? ਹੈਲੋ।
ਇਹਨਾਂ ਨੇ ਜਿੱਧਰ ਇੱਕ ਭੇਡ ਉੱਧਰ ਭੇਡਾਂ ਸਾਰੀਆਂ। ਆਹ ਦੇਖੋ, ਇੱਕ ਭੇਡ ਪਿੱਛੇ ਬੋਲੀ ਜਾਣਗੀਆਂ। ਪਿੰਡ ਪੰਧੇਰਾ ਬਾਈ ਦੀਆਂ ਬੱਕਰੀਆਂ ਨੇ, ਭੇਡਾਂ ਬਾਈ। ਆ ਬਾਈ ਦੇ ਆਪਣੀ ਭੇਡਾਂ ਨੇ, ਸੀਰਾ ਪੰਧੇਰਾ ਵਾਲਾ। ਧਨੌਲੇ ਦੀ ਮੰਡੀ ਤੇ ਦੇਖੋ ਬਾਈ ਭੇਡਾਂ। ਬਾਈ ਜੀ, ਧਨੌਲੇ ਦੀ ਮੰਡੀ ਤੇ ਬਾਈ ਨਿੰਮੇ ਨੇ ਚਲਾ ਦਿੱਤਾ ਲੰਗਰ, ਚੌਲਾਂ ਦਾ ਲੰਗਰ। ਹਰ ਮੰਡੀ ਹਰ ਬੁੱਧਵਾਰ ਨੂੰ ਚੌਲਾਂ ਦਾ ਲੰਗਰ ਚੱਲੂਗਾ। ਤੇ ਚੌਲਾਂ ਦਾ ਲੰਗਰ ਦੇਖੋ ਬਾਈ, ਤੇ ਧਨੌਲੇ ਦੀ ਮੰਡੀ ਤੇ ਬਾਈ ਬਾਈ ਨੇ ਨਿੰਮੇ ਨੇ ਲਾਇਆ ਲੰਗਰ ਆ ਬਾਈ। ਹਰ ਮੰਡੀ ਤੇ ਚੌਲਾਂ ਦਾ ਲੰਗਰ ਹੋਊਗਾ ਧਨੌਲੇ ਦੀ ਮੰਡੀ ਬਾਈ। ਬਾਈ ਦੀ ਮੰਡੀ ਹੈਗੀ ਬਾਈ ਜੀ। ਇਹ ਧਨੌਲੇ ਦੀ ਮੰਡੀ ਆ, ਹਰ ਬੁੱਧਵਾਰ ਨੂੰ ਲੱਗਦੀ ਹੈਗੀ। ਬਾਈ ਨਿੰਮੇ ਨੇ ਚਲਾ ਦਿੱਤਾ ਲੰਗਰ ਹੁਣ ਇੱਥੇ। ਹਰ ਬੁੱਧਵਾਰ ਨੂੰ ਲੰਗਰ ਦਾ ਪੂਰਾ ਖਾਸ ਪ੍ਰਬੰਧ ਹੋਊਗਾ। ਮਤਲਬ ਕਿ ਹੌਲੀ ਹੌਲੀ ਬਾਈ ਦੇਖ ਕੇ ਹੁਣ ਦੇਖਦਾ ਮਾਹੌਲ ਲੋਕਾਂ ਦਾ ਵੀ, ਮਤਲਬ ਯਾਰ ਕੋਈ ਡਿਸਪਲਿਨ ਨਹੀਂ ਹੈਗਾ ਇਹਨਾਂ ਦਾ। ਜਿਹੜੇ ਬੰਦੇ ਇੱਥੇ ਆਪਣੇ ਆਮ ਹੁੰਦੇ ਨੇ ਵੀ ਇਕੱਠ ਬਣਾ ਲੈਂਦੇ ਨੇ, ਲੈਣ ਲੂਣ ਲੰਗਰ ਲਾਈਨ 'ਚ ਲੱਗ ਕੇ ਲੰਗਰ ਨਹੀਂ ਖਾਂਦੇ, ਤਾਂ ਕਰਕੇ ਨਿੰਮਾ ਭੜਕ ਜਾਂਦਾ, ਫਿਰ ਉਹ ਤਾਂ ਨੰਬਰ ਲੰਗਰ ਬੰਦ ਕਰ ਦਿੰਦਾ ਬਾਈ ਜੀ। ਮੰਡੀ ਦਾ ਮਾਹੌਲ ਦੇਖੋ, ਛੋਟਾ ਵਪਾਰੀ ਆ ਗਿਆ ਬਾਈ ਜੀ।